ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਆ। ਤੇ ਹੁਣ ਹੋਏਗਾ ਜੀ ਸਾ ਸ਼ਾਮ ਦਾ ਟਾਈਮ ਤੇ ਹੋ ਗਏ ਨੇ ਸਾਢੇ ਪੰਜ, ਤੇ ਆਪਾਂ ਚੋਈ ਜਾਂਦੇ ਜੀ ਧਾਰਾਂ। ਤੇ ਆਪਾਂ ਧਾਰਾਂ ਦੀ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ, ਕਿਉਂਕਿ ਜੀ ਕਮੈਂਟ ਬਾਹਲੇ ਆਉਂਦੇ ਹੁੰਦੇ ਹੈਗੇ ਵੀ milking ਵੀਡੀਓ ਅਪਲੋਡ ਕਰੋ। ਤੇ ਫਿਰ ਆਪਾਂ ਧਾਰਾਂ ਚੋ ਕੇ ਬਣਾਵਾਂਗੇ ਪੂੜੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ, ਕਿਉਂਕਿ ਜੀ ਸਾਉਣ ਮਹੀਨਾ ਚੱਲ ਰਿਹਾ ਹਨਾ, ਹਰੇਕ ਦੇ ਬਸ ਪੂੜੇ ਪੱਕਦੇ ਆ, ਰਿਜਦੀ ਖੀਰ ਕਹਿੰਦੇ ਨਹੀਂ ਹੁੰਦੇ, ਪੱਕਦੇ ਪੂੜੇ ਰਿਜਦੀ ਖੀਰ ਭੈਣਾਂ ਨੂੰ ਆ ਮਿਲਦੇ ਵੀਰ। ਤੇ ਹਾਂਜੀ, ਆਪਾਂ ਹੁਣ ਚੋਣੇ ਆ ਧਾਰਾਂ, ਤੇ ਗੁਗਲੂ ਆਪਣਾ ਚੁੰਗੀ ਜਾਂਦਾ ਗਾ। ਆਪਾਂ ਤੁਹਾਨੂੰ ਦੂਜਾ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਇਹ ਹੈਗੀ ਹੈ ਜੀ ਜਿਹੜੀ ਆਪਣੀ ਮੱਝ ਹੁਣ ਸੂਈ ਆ। ਦੋ ਥਣ ਇਹ ਚੁੰਗ ਲੈਂਦਾ ਹਜੇ, ਤੇ ਦੋ ਥਣ ਆਪਾਂ ਚੋ ਲੈਂਦੇ ਆ। ਤੇ ਚਲੋ ਜੀ, ਆਪਾਂ ਚੋ ਲਈਏ ਧਾਰਾਂ, ਤੇ ਤੁਹਾਡੇ ਨਾਲ ਥੋੜੀ ਥੋੜੀ ਵੀਡੀਓ ਕਲਿੱਪ ਸ਼ੇਅਰ ਕਰਾਂਗੇ ਆਪਾਂ ਧਾਰਾਂ ਚੋਂਦਿਆਂ ਦੀ। ਚਲੋ ਜੀ, ਫਿਰ ਮਿਲਦੇ ਆਪਾਂ ਧਾਰ ਚੋ ਕੇ। ਚਲੋ ਜੀ, ਤੇ ਆਪਾਂ ਹੁਣ ਚੋ ਲਈਏ ਧਾਰਾਂ। ਆਪਾਂ ਹੁਣ ਪਹਿਲਾਂ ਤਾਂ ਉਹ ਮੱਝ ਦੀ ਧਾਰ ਚੋਈ ਹੈਗੀ ਜਿਹੜੀ ਇਹ ਸੱਜਰ ਸੂਈ ਹੈਗੀ, ਇਹਦੀ ਚੋਣੇ ਆਪਾਂ ਧਾਰ ਪਹਿਲਾਂ, ਫਿਰ ਦੂਜੀ ਦੀ ਜਿਹੜੀ ਫਿਰ ਮਹੀਨਾ ਦੋ ਮਹੀਨੇ ਹੋ ਗਏ ਉਦੋਂ ਸੂਈ ਸੀ, ਤੇ ਫਿਰ ਲਾਸਟ ਤੇ ਤੋ ਚੋਵਾਂਗੇ ਜੀ ਤੋਕੜ ਮੱਝ ਦੀ ਧਾਰ। ਤੇ ਧਾਰਾਂ ਵੀ ਅੱਜ ਮੈਂ ਮਸਾਂ ਚੋਈਆਂ ਜੀ, ਕਿਉਂਕਿ ਮੇਰੇ ਹੋਈ ਪਈ ਹੈ ਜੀ ਆ ਵੀ ਉਂਗਲ ਖਰਾਬ, ਉਹਦੀ ਕੋਰ ਪੱਕੀ ਪਈ ਹੈ, ਦਾਬ ਨਹੀਂ ਆਉਂਦੀ ਸੀ। ਤੇ ਸੁਬਾਹ ਤਾਂ ਬਾਹਲਾ ਔਖਾ ਸੀ, ਹੁਣ ਤਾਂ ਫੇਰ ਵੀ ਦਰਦ ਘੱਟ ਗਿਆ ਸੀਗਾ। ਸਾਰੀ ਰਾਤ ਨਹੀਂ ਪਹਿਲਾਂ ਨੀਂਦ ਆਈ ਉਹਦੇ ਨਾਲ, ਉਹਦੇ ਨਾਲ ਡੰਗ ਵੱਜੀ ਗਏ ਬਸ। ਤੇ ਬਸ ਆਏਂ ਦਿਨੇ ਪਹਿਲਾਂ ਆਪਾਂ ਆਏ ਸੀਗਾ ਵੀ ਵੀਡੀਓ ਦਿਨੇ ਬਣਾਵਾਂਗੇ, ਉਹ ਵੀਡੀਓ ਉਦੋਂ ਬਣੀ ਨਹੀਂ, ਤੇ ਫਿਰ ਐਂ ਹੋ ਗਿਆ ਵੀ ਚੱਲ ਸ਼ਾਮ ਨੂੰ ਬਣਾ ਲਾਂਗੇ, ਕਿਉਂਕਿ ਸਾਰੀ ਰਾਤ ਇਹਦਾ ਕਰਕੇ ਉਂਗਲ ਕਰਕੇ ਨੀਂਦ ਨਹੀਂ ਆਈ, ਤੇ ਬਸ ਮੁੜ ਕੇ ਇੰਨੇ ਨਾਲ ਹੀ ਮੇਰਾ ਬੀ ਪੀ ਲੋ ਹੋ ਜਾਂਦਾ। ਤੇ ਚਲੋ ਜੀ, ਆਪਾਂ ਚੋਈਏ ਧਾਰਾਂ, ਤੇ ਬਸ ਆਪਣੇ ਨੂੰ ਕਾੜੇ ਕੂੜੇ ਪਾਈ ਜਾਂਦੇ ਹਾਂ, ਬੱਕਲੀਆਂ ਪਾਈ ਜਾਂਦੇ ਹਾਂ। ਤੇ ਉਹ ਤਾਂ ਕਰ ਬਸ ਹੁਣ ਇਹ ਆ ਗਈ ਸੋਲਾਂ ਸਤਾਰਾਂ ਲੀਟਰ ਦੁੱਧ 'ਤੇ ਆ ਗਈ। ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਕਿੰਨਾ ਦਿੰਦੀ ਆ, ਸੋਲਾਂ ਸਤਾਰਾਂ ਲੀਟਰ ਦਿੰਦੀ ਆ ਵੀਰੇ। ਫਿਰ ਦੇਖੋ ਹੈ ਨਾ ਅੱਗੇ ਕਿੰਨਾ ਵੱਧਦੀ ਆ, ਵੀ ਅਗਲੇ ਨੇ ਤਾਂ ਵੀਹ ਕਹਿ ਕੇ ਦਿੱਤੀ ਸੀ। ਦੇਖੋ ਅਗਲੇ ਕਿਸੇ ਨੇ ਸੱਚ ਬੋਲਿਆ ਜਾਂ ਝੂਠ ਬੋਲਿਆ।
ਤੇ ਆਪਾਂ ਹੁਣ ਇਹ ਤੋਂ ਬਾਅਦ ਪਕਾਵਾਂਗੇ ਪੂੜੇ। ਪਤਾ ਕਿਹੜੇ ਜੀ ਮੰਮੀ ਪਕਾਊਗੀ, ਮੈਂ ਕਿਤੇ ਆਪਾਂ ਝੂਠ ਬੋਲੀਏ, ਆਪਾਂ ਕਿਤੇ ਬਣਾਏ ਨਹੀਂ, ਵੀ ਆਟਾ ਊਟਾ ਘੋਲ ਕੇ ਦੇਖ ਲਾਂਗੇ, ਚੱਲ ਵੀ ਉਹ ਕਰ ਦਾਂਗੇ। ਨਹੀਂ ਮੰਮੀ ਸੁਨੇਹਾ ਲੱਗ ਜਾਂਦੇ ਫਿਰ ਮੈਂ ਵੀ ਉਹਨਾਂ ਨੂੰ ਇਕੱਲੇ ਨੂੰ ਔਖਾ ਹੋ ਜਾਂਦਾ, ਵੀ ਮੈਂ ਇੰਨਾ ਚੱਲ ਆਟਾ ਊਟਾ ਉਹ ਕਰ ਦੂੰਗੀ, ਘੋਲ ਕੇ ਦੇ ਦੂੰ ਉਹਨਾਂ ਨੂੰ, ਫਿਰ ਉਹ ਬਣਾ ਲੈਣਗੇ। ਫਿਰ ਆਪਾਂ ਆਪਦਾ ਮਾਲ ਪਸ਼ੂ ਦਾ ਕੰਮ ਕਰ ਲਾਂਗੇ, ਇਹਨਾਂ ਨੂੰ ਸਾਂਭ ਲਾਂਗੇ। ਤੇ ਗੁਗਲੂ ਵਿਚਾਰਾ ਦੇਖ ਕਿਵੇਂ ਝੱਕ ਜਾਂਦਾ, ਦੋ ਥਣ ਚੁੰਘ ਕੇ ਵੀ ਨੀ ਰੱਜਿਆ, ਡੇਢ ਕੀ ਚੁੰਘਿਆ ਇਹਨੇ ਵੈਸੇ। ਤੇ ਚੱਕ ਜਾਂਦਾ। ਉੱਧਰ ਪਰਲੇ ਪਾਸੇ ਖੜ੍ਹੇ ਸੀ ਮੰਮੀ, ਕਿਉਂਕਿ ਜੇ ਝੋਟੀ ਕਰਦੀ ਹੈ ਤੰਗ ਫਿਰ ਇਹਦੇ ਮਾਰਨ ਆਉਂਦੀ ਆ, ਫਿਰ ਐਂ ਹੋ ਜਾਂਦਾ ਵੀ ਕਿਤੇ ਢਲਾ ਨਾ ਦੇਵੇ ਜਾਂ ਉੱਤੇ ਨਾ ਚੜ੍ਹ ਜੇ। ਫਿਰ ਮੰਮੀ ਪਰਲੀ ਸਾਈਡ ਬੈਠੇ ਸੀਗੇ। ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦੇ ਝੋ ਬਚਦਾ ਵੀ ਆ ਕੁਛ? ਬਸ ਵੀਰੇ ਬਚਦਾ ਤਾਂ ਹਾਂ ਹੈਗਾ ਹੀ ਆ, ਤਾਂ ਕਰਕੇ ਆਪਾਂ ਵੀ ਇੰਨੇ ਪਸ਼ੂ ਸਾਂਭੀ ਜਾਂਦੇ ਹਾਂ, ਬਾਕੀ ਕਬੀਲਦਾਰੀ ਤੁਰੀ ਜਾਂਦੀ ਆ ਨਾ। ਹੋਰ ਆਪਣੇ ਕਿਹੜੇ ਹੈ ਨਾ ਜੱਟ ਜ਼ਿਮੀਂਦਾਰਾਂ ਦੇ, ਛੋਟੇ ਕਿਸਾਨਾਂ ਦੇ ਵੀ ਐਂ ਹੁੰਦਾ ਗਾ ਵੀ ਇਹਦੇ ਵੀ ਕੋਈ ਜੋਬ ਵਗੈਰਾ ਗੀ ਵੀ ਉੱਥੋਂ ਪੈਸਾ ਆਉਂਦਾ, ਵੀ ਉਹਦੇ ਨਾਲ ਤੋਰੀ ਕਬੀਲਦਾਰੀ ਇਹਨਾਂ ਨਾਲ ਤੁਰੀ ਜਾਂਦੀ ਹੈ ਵਧੀਆ। ਉਹਨਾਂ ਚੁੰਘ ਤਾਂ ਗਿਆ ਸੀ ਦੋਨੇ ਥਣਾਂ 'ਤੇ, ਮਗਰੋਂ ਬਸ ਉਹਨਾਂ 'ਚ ਫੇਰ ਉਹਨੇ ਧਾਰਾਂ ਜਿਹੀਆਂ ਪਾ ਲਈਆਂ ਸੀ, ਤਾਂ ਕਰਕੇ ਵੀ ਆਪਾਂ ਸਾਰਿਆਂ ਨੂੰ ਚੋਇਆ ਸੀ। ਅਤੇ ਆਹ ਦੂਜੀ ਮੱਝ ਦੀ ਲੱਗ ਗਏ ਆਪਾਂ ਧਾਰ ਚੋਣ। ਅਤੇ ਇਹ ਪਹਿਲਾਂ ਜੇ ਕੱਟੇ ਨੂੰ ਇਹਨੇ ਤਾਂ ਬਸ ਥੋੜ੍ਹੇ ਜਿਹੇ ਦਿਨ ਚੰਘਾਇਆ, ਫਿਰ ਬਸ ਮਾੜਾ ਜਿਹਾ ਮੂੰਹ ਲਵਾਉਂਦੀ ਹੁੰਦੀ ਸੀਗੀ, ਹੁਣ ਮੂੰਹ ਲਵਾਉਣੋਂ ਵੀ ਹਟ ਗਈ, ਉਹ ਆਪ ਹੀ ਨਹੀਂ ਥੱਲੇ ਪੈਂਦਾ। ਆ ਪ੍ਰਭ ਦੇਖੋ ਸਕੂਲੋਂ ਆ ਕੇ ਇਹਨੇ ਵਰਦੀ ਲਾਤੀ ਜਦੋਂ ਤੇ ਉਦੋਂ ਦਾ ਹੀ ਤੁਰਿਆ ਫਿਰਦਾ। ਗਰਮੀ ਆਉਂਦੀ ਕਹਿੰਦਾ, ਕਿਉਂ ਸਕੂਲ 'ਚ ਕਿੰਨੀ ਪਤਾ ਸਾਨੂੰ। ਬਸ ਇਹ 'ਤੇ ਆਪਾਂ ਬਹਿ ਜਾਂਦੇ ਹਾਂ ਜੀ ਥਾਪੀ ਮਾਰ ਕੇ, ਇਹ ਐਂ ਮਿਲ ਪੈਂਦੀ ਹੈ ਵਿਚਾਰੀ। ਕੱਟਰੂ ਨੂੰ ਤਾਂ ਜਮਾਂ ਨਹੀਂ ਚੰਘਾ ਕੇ ਰਾਜੀ ਇਹ। ਮੈਨੂੰ ਸਾਰੀ ਰਾਤ ਟੈਨਸ਼ਨ ਹੋਈ ਗਈ, ਮੈਂ ਕਿਹਾ ਜੇ ਮੇਰੀ ਉਂਗਲ ਬਸ ਐਂ ਦੁਖੇਗੀ, ਮੈਂ ਧਾਰਾਂ ਕਿਵੇਂ ਚੋਊਂ, ਐਂ ਕਿਵੇਂ ਹੋਊ। ਬਸ ਆਹੀ ਟੈਨਸ਼ਨ ਜੀ, ਅੱਜ ਸਾਰਾ ਦਿਨ ਦਿਨੇ ਵੀ ਤਬੀਅਤ ਖਰਾਬ ਰਹੀ। ਉਹ ਦੂਸਰੀ ਮੱਝ ਬਸ ਫਿਰ ਬਹਿ ਗਈ ਜੀ। ਸਾਰੇ ਕਿਉਂਕਿ ਠੰਡ ਸੀ ਨਾ, ਵੀ ਜੇ ਗਰਮੀ 'ਚ ਹੋਵੇ ਫਿਰ ਇਹਨਾਂ ਨੂੰ ਬਹਿਣਾ ਔਖਾ ਲੱਗਦਾ ਗਾ, ਨਹੀਂ ਤਾਂ ਬਸ ਫਿਰ ਐਂ ਵਧੀਆ ਬਹਿ ਗਈਆਂ ਸੀਗੀਆਂ। ਇੱਥੇ ਮੰਗਦੀ ਸੀ ਇਹ ਧਾਰ, ਤਾਂ ਕਰਕੇ ਥੋੜ੍ਹੀ ਜਿਹੀ ਹਿੱਲ ਜੁੱਲ ਕਰ ਜਾਂਦੀ ਆ ਜੇ ਧਾਰ ਲੈਣੀ ਹੋਵੇ। ਇਹਨੂੰ ਵੀ ਪਤਾ ਵੀ ਊਂ ਤਾਂ ਗੱਲ ਸੁਣਦੀ ਨਹੀਂ, ਵੀ ਚੱਲ ਐਂ ਸੁਣੂਗੀ।
ਤੇ milking ਵੀਡੀਓ ਦੇ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਆ, ਆਪਾਂ ਤਾਂ ਕਰਕੇ milking ਵੀਡੀਓ ਸ਼ੇਅਰ ਕਰ ਦਿੰਦੇ ਹਾਂ ਤੁਹਾਡੇ ਨਾਲ। ਕਹਿੰਦੇ milking ਵੀਡੀਓ ਭਾਈ ਕਰਿਆ ਕਰੋ, ਫੁੱਲ milking ਦੀ ਕਹਿੰਦੇ ਆ। ਇੰਨਾ ਚਿਰ ਬੱਚੇ ਖੜ੍ਹਦੇ ਨਹੀਂ ਜੀ। ਆ ਹੁਣ ਵੀ ਦੋ ਧਾਰਾਂ ਚੋਈਆਂ ਸੀਗੀਆਂ, ਮੈਂ ਇਹਨਾਂ ਦੀ ਥੋੜ੍ਹੀ ਥੋੜ੍ਹੀ ਬਣਾਈ ਅਤੇ ਬਸ ਫਿਰ ਅੱਗੇ ਬਾਹਰ ਖੇਡਣ, ਅਤੇ ਚੱਲ ਥੋੜ੍ਹੀ ਥੋੜ੍ਹੀ ਤਾਂ ਆਪਾਂ ਕਹਿ ਕੇ ਬਣਵਾ ਲਈ ਸੀਗੀ। ਚਲੋ ਜੀ, ਧਾਰਾਂ ਆਪਾਂ ਚੋ ਲਈਏ। ਚਲੋ ਜੀ, ਆਪਾਂ ਹੁਣ ਬਣਾਉਣੇ ਆ ਪੂੜੇ। ਪਹਿਲਾਂ ਮੈਂ ਲੱਗੀ ਸੀ ਆਟਾ ਘੋਲਣ ਤੇ ਉਹ 'ਚ ਰਹਿ ਗਈਆਂ ਸੀ ਗੰਢਾਂ, ਤੇ ਮੈਥੋਂ ਆਇਆ ਨਹੀਂ ਲੋਟ, ਤੇ ਹੁਣ ਮੰਮੀ ਲੋਟ ਕਰਨ ਲੱਗ ਗਈ। ਪਹਿਲਾਂ ਬਾਹਲੇ ਬਣਾਉਂਦੇ ਹੁੰਦੇ ਸੀ ਨਾ ਮੰਮੀ ਲੋਕ ਘਰ ਘਰ।
ਵਾਧੂ ਵਾਧੂ ਬਣਾਉਂਦੇ, ਹੁਣ ਤਾਂ ਕਿਸੇ ਨੂੰ ਵੀ ਨਹੀਂ ਬਣਾਉਂਦੇ ਤਾਂ।
ਹੂੰ, ਹੁਣ ਹੈ ਨਹੀਂ, ਵਿੱਚ ਵਿੱਚ ਹੈਗਾ ਹੁਣ ਤਾਂ ਵੀ, ਹੁਣ ਤਾਂ ਪਿੰਡਾਂ 'ਚ।
ਪਹਿਲਾਂ ਤਾਂ ਪੁਰਾਣੇ ਸਾਉਣ ਚੜ੍ਹ ਜਾਂਦਾ ਜਿੱਥੋਂ ਤੋਂ ਕੁੜੀਆਂ ਖੱਤਰੀਆਂ ਜਿਹੀਆਂ ਵਾਧੂ ਬਣਾ ਲਏ।
ਹਾਂ, ਆਪਣੇ ਵਰਗੇ ਕਰ ਜਾਂਦੇ ਆ ਘੋਲ। ਅੱਜ ਵੀ ਬਹਾਨੇ ਨਾਲ ਬਣਾਈ ਜਾਂਦੇ ਆ, ਕਿਉਂਕਿ ਜੀ ਅੱਜ ਹੈਗੀ ਸੀਗੀ ਚੌਦੇ ਤੇ ਆਪਾਂ ਖਵਾਉਣੀ ਸੀ ਬਾਬੇ ਦੀ ਰੋਟੀ, ਤੇ ਆਪਣੀ ਇੱਥੇ ਆਈ ਰਹਿਣੀ ਸੀ ਆ ਮੱਝ ਦੀ ਜਿਹੜੀ ਹੁਣ ਸੂਈ ਸੀਗੀ, ਤੇ ਤਾਂ ਕਰਕੇ ਆਪਾਂ ਸਵੇਰੇ ਖੀਰ ਬਣਾ ਲਈ ਸੀ ਵੱਧ, ਤੇ ਸੋਚਿਆ ਚੱਲ ਸ਼ਾਮ ਨੂੰ ਬਣਾ ਲਾਂਗੇ ਪੂੜੇ, ਬਹਾਨੇ ਨਾਲ ਨਾਲ ਖੀਰ ਦੇ ਨਾਲ ਨਾਲ ਪੂੜੇ ਬਣਾਏ ਜਾਣਗੇ। ਚੀਜ਼ਾਂ ਬਣਾਉਣ ਨੂੰ ਜੀਅ ਨਹੀਂ ਕਰਦਾ ਜੀ, ਕਿਉਂਕਿ ਕੋਈ ਖਾ ਉਹ ਨਹੀਂ ਨਾ ਕਰਦਾ, ਵਿੱਚ ਆਖਣਗੇ ਨਾਲ ਸਾਨੂੰ ਰੋਟੀ ਵੀ ਹੋਵੇ। ਬੰਦੇ ਤਾਂ ਸਾਡੇ ਇਹੋ ਜਿਹੇ ਆ, ਬੰਦੇ ਤਾਂ ਬੰਦੇ, ਬੱਚੇ ਵੀ ਸਾਡੇ ਇਹੋ ਜਿਹੇ ਆ। ਹੁਸਨੇ ਪੂੜੇ ਖਾਏਂਗੀ? ਹੈਂ, ਤੂੰ ਤਾਂ ਕਹਿੰਦੀ ਸੀ ਨਾ ਮੈਂ ਤਾਂ ਰੋਟੀ ਖਾਊਂਗੀ। ਇਹ ਹੈਗੀ ਆ ਸਾਡੀ ਪੜਾਕੂ ਕੁੜੀ। ਕੀ ਕਰਦੀ ਆ?
ਸਾਹਮਣੇ ਲਿਖੀ ਹੈ।
ਸਮ ਕਰ ਫਿਰ। ਡੇਟ ਦੇਖੋ ਜੀ ਅੱਜ, ਵੈਸੇ ਆਪਾਂ ਪਹਿਲਾਂ ਵੀ ਦੱਸਤਾ ਤੇ ਹੁਣ ਵੀ ਦੇਖ ਲਓ। ਇਹਨੇ ਕੰਧ ਤੇ ਬਣਾ ਰੱਖਿਆ ਬਲੈਕ ਬੋਰਡ, ਇੱਥੇ ਲੱਗੀ ਰਹਿੰਦੀ ਹੈ ਸਾਰੀ ਦਿਹਾੜੀ।
ਉਹਨੇ ਚੱਕ ਮਾਂਗਾ ਸਿੱਧੂ ਤੇ ਚੱਕ ਮਾਂਗਾ, ਉਹ ਚੱਕ ਮਾ ਕਿਤੇ ਮਰਜ਼ੀ ਧਰ ਲੈਂਦੇ।
ਕੀ ਬੋਰਡ ਇਹ ਵੀ ਮੰਗਦੇ ਆ, ਇਹਨਾਂ ਨੂੰ ਵੀ ਲਿਆ ਕੇ ਦੇਣਾ। ਕਿਹੜਾ ਬੋਰਡ ਹੁੰਦਾ ਉਸਨੇ?
ਇਹ ਅੱਖਰ ਕਿਤੇ।
ਹੂੰ ਗ੍ਰੀਨ ਬੋਰਡ ਤੇ and white board.
ਕਿਹੜਾ ਬੋਰਡ ਮਾ? Green board and white board. ਅਸੀਂ ਤਾਂ ਊਂ ਹੀ ਪੜ੍ਹ ਪੁੜ੍ਹ ਲਏ ਸੀ, ਸਾਨੂੰ ਤਾਂ ਕਿਸੇ ਨੇ ਨਹੀਂ ਲਿਆ ਕੇ ਦਿੱਤੇ ਪਹਿਲਾਂ। ਚਲੋ ਜੀ, ਮੈਡਮ ਨੇ ਸਮ ਕੱਢਤਾ ਤੇ ਬੱਚੇ ਹੈ ਨਹੀਂ, ਇੱਕ ਬੱਚਾ ਖੜਾ ਗਾ। ਥਾਂ ਕਸੂਤਾ ਵਿਚਾਰੀ ਨੂੰ, ਕਿੱਥੇ ਖੜੀ ਆ ਦੇਖੋ ਚੜੀ ਵਿਚਾਰੀ।
ਚਲੋ ਜੀ, ਆਪਾਂ ਵੀ ਬਣਾਈਏ ਪੂੜੇ, ਤੇ ਪੂੜੇ ਬਣਾਉਣ ਕਰਨੀਆਂ ਹੋ ਗਏ ਲੇਟ। ਦੇਖੋ ਮੋਟਰਸਾਈਕਲ ਵੀ ਕਿੱਥੇ ਲਾਇਆ, ਕਿਉਂਕਿ ਪਹਿਲਾਂ ਮਾਲ ਪਸ਼ੂ ਦਾ ਕੰਮ ਹੋ ਗਿਆ ਨਾ, ਸੰਨੀ ਸੁੰਨੀ ਦਾ, ਤੇ ਫਿਰ ਇਹਨਾਂ ਨੂੰ ਨਵਾਉਣਾ, ਗੋਹਾ ਸਿੱਟਣਾ, ਤੇ ਫਿਰ ਧਾਰਾਂ ਚੋਈਆਂ, ਫਿਰ ਨਾ ਹੀ ਮੰਮੀ ਤੋਂ ਇਕੱਲੀ ਤੋਂ ਲੋਟ ਆਉਂਦਾ ਸੀ। ਤੇ ਹੁਣ ਵੀ ਬਸ ਮੰਮੀ ਉੱਧਰ ਬਣਾਉਣਗੇ ਪੂੜੇ ਤੇ ਮੈਂ ਆ ਗੋਹਾ ਸਿੱਟੂੰਗੀ ਤੇ ਦੁੱਧ ਬਾਅਦ ਲਾਉਣੀਆਂ ਨੇ, ਫਿਰ ਪਾਣੀ ਪੂਣੀ ਪਿਆਉਣੇ ਆ। ਅੱਜ ਠੰਡ ਆ ਗਈ, ਆਪਾਂ ਨਵਾਉਂਦੇ ਤਾਂ ਹੈ ਨਹੀਂ ਇਹਨਾਂ ਨੂੰ। ਹਾਂ, ਦੋ ਤਿੰਨ ਦਿਨਾਂ ਦੀ, ਹੁਣ ਪਰਸੋਂ ਵੀ ਮੀਂਹ ਆਇਆ ਸੀ ਆਪਣੇ, ਕੱਲ੍ਹ ਵੀ ਆ ਗਿਆ ਤੇ ਅੱਜ ਵੀ ਥੋੜ੍ਹੀਆਂ ਜਿਹੀਆਂ ਕਣੀਆਂ ਆ ਗਈਆਂ ਸੀ। ਹੁਣ ਤਾਂ ਰੋਜ਼ ਆ ਜਾਂਦਾ ਥੋੜ੍ਹਾ ਜਿਹਾ, ਤਾਂ ਹੀ ਤਾਂ ਇਹ ਬੈਠੀਆਂ ਆਰਾਮਦਾਰੀ ਨਾਲ, ਨਹੀਂ ਹੌਂਕੀ ਜਾਂਦੀਆਂ ਰਹਿੰਦੀਆਂ। ਹਵਾ ਵੀ ਚੱਲ ਰਹੀ ਆ ਬਹੁਤ ਸੋਹਣੀ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ। ਚਲੋ ਜੀ, ਪਹਿਲਾਂ ਲਾਤਾ ਮੰਮੀ ਨੇ ਉੱਤੇ ਤੇਲ, ਉਹ ਡੱਕੇ ਜਿਹੇ ਤੇ ਕੱਪੜਾ ਵਲੇਟਿਆ ਹੋਇਆ ਸੀ ਕਾਟਨ ਦਾ, ਉਹਦੇ ਨਾਲ ਗੱਤੇ ਨਾਲ ਫੈਲਾਉਂਦੇ ਹਨ। ਮੇਰੀ ਮੰਮੀ ਵੀ ਬਣਾਉਂਦੇ ਹੁੰਦੇ ਸੀ ਪਹਿਲਾਂ ਇਹ, ਕਿਉਂਕਿ ਸਾਡੇ ਉੱਥੇ ਵੀ ਸਾਰੇ ਖਾ ਲੈਂਦੇ ਸੀ ਅਸੀਂ ਮਿੱਠਾ, ਇੱਥੇ ਸਾਡੇ ਖਾਂਦੇ ਆ ਘੱਟ, ਤਾਂ ਕਰਕੇ ਬਸ ਕੋਈ ਚੀਜ਼ ਬਣਾਉਣ ਨੂੰ ਜੀਅ ਨਹੀਂ ਕਰਦਾ, ਕੋਈ ਨਹੀਂ ਖਾਂਦਾ ਫਿਰ। ਉੱਥੇ ਸਾਡੇ ਮੇਰੇ ਪਾਪਾ ਵੀ ਬਹੁਤ ਖਾਂਦੇ ਸੀ, ਅਸੀਂ ਸਾਰੇ ਭੈਣ ਭਰਾ। ਫਿਰ ਪਾਸਿਆਂ ਤੋਂ ਇਹ ਥੋੜ੍ਹਾ ਥੋੜ੍ਹਾ ਤੇਲ ਲਾਉਣੇ ਆ, ਜਿਵੇਂ ਥੋੜ੍ਹਾ ਜਿਹਾ ਰੜ ਜਾਂਦਾ ਉਹ, ਕਿਉਂਕਿ ਸਾਡਾ ਗੈਸ ਇਹ ਚੱਲਦਾ ਤੇਜ਼ ਤੇ ਤਵਾ ਹੈਗਾ ਥੋੜ੍ਹਾ ਜਿਹਾ ਪਤਲਾ, ਤਾਪ ਛੇਤੀ ਜਾਂਦਾ। ਚਲੋ ਜੀ, ਤੇ ਆਹ ਪੂੜਾ ਲਾਤਾ ਸੀ ਤੇ ਆਪਾਂ ਨੂੰ ਹੋ ਗਿਆ ਸੀ ਕੰਮ। ਉਹ ਦੁੱਧ ਵਾਲੇ ਨਾ ਦੁੱਧ ਲੈਣ ਆ ਗਏ ਸੀ, ਆਪਾਂ ਦੁੱਧ ਫੜਾਉਣ ਲੱਗ ਗਏ ਸੀ, ਤਾਂ ਕਰਕੇ ਇਹ ਦਿਖਾਇਆ ਨਹੀਂ ਗਿਆ। ਹੁਣ ਉਹ ਪਾਇਆ ਦੂਸਰਾ। ਤੇ ਐਂ ਖਾਓ ਜੀ ਸਾਰੇ ਬਣਾ ਕੇ ਹਨਾ, ਫਿਰ ਐਵੇਂ ਗੱਤੇ ਨਾ ਕਰ ਦਿੰਦੇ ਇਹਨੂੰ।
ਤੇ ਖੀਰ ਤੁਹਾਨੂੰ ਦੱਸਿਆ ਆਪਣੇ ਸਵੇਰ ਵਾਲੀ ਪਈ ਆ, ਪ੍ਰਸ਼ਾਦ ਵੀ ਪਿਆ ਜੇ ਪ੍ਰਸ਼ਾਦ ਖਾਣਾ ਹੋਇਆ। ਤੇ ਚਲੋ ਜੀ, ਆਪਾਂ ਵੀ ਵੀਡੀਓ the and ਬਸ ਇੱਥੇ ਹੀ ਕਰਦੇ ਆਂ ਤੇ ਸਿੱਟਦੇ ਆਂ ਗੋਹਾ ਤੇ ਦੁੱਧ ਬਾਅਦ ਲਾਉਣੇ ਹੈਗੇ, ਕਿਉਂਕਿ ਕੰਮਾਂ ਨੂੰ ਹੋ ਜਾਂਦਾ ਕਵੇਲਾ। ਤੇ ਆਪਾਂ ਮਿਲਦੇ ਆਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਆਪਣੇ ਚੈਨਲ ਨਾਲ ਬਣੇ ਰਹੋ ਜੀ, ਵੀ ਆਪਣੀ ਵੀਡੀਓ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਮਿਲਾਂਗੇ ਆਪਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਪੂੜੇ ਖਾਣੇ ਆ ਤਾਂ ਆ ਜਾਓ ਜੀ ਸਾਰੇ। ਚਲੋ ਜੀ, ਬਾਏ।